ਤੁਸੀਂ ਦੇਖ ਰਹੇ ਹੋ Punjab AMPM। ਅੱਜ ਗੱਲਬਾਤ ਕਰਨ ਲੱਗੇ ਹਾਂ ਸੂਬੇ ਦੇ ਮੌਸਮ ਦੇ ਬਾਰੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਬਰਸਾਤ ਤੋਂ ਬਾਅਦ ਸੂਬੇ ਦੇ ਵਿੱਚ ਮੌਸਮ ਇੱਕਦਮ ਬਦਲ ਗਿਆ ਸੀ, ਤਾਪਮਾਨ ਦੇ ਵਿੱਚ ਇੱਕਦਮ ਗਿਰਾਵਟ ਆ ਗਈ ਸੀ। ਸੋ ਤਸਵੀਰਾਂ ਲੁਧਿਆਣੇ ਦੀ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਹੁਣ ਧੁੱਪ ਜੋ ਕਿ ਖਿੜ ਚੁੱਕੀ ਹੈ ਔਰ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਮੁੜ ਤੋਂ ਦੇਖਿਆ ਜਾ ਰਿਹਾ ਹੈ। ਵੈਸੇ ਦੱਸ ਦਈਏ ਕਿ ਠੰਡ ਦੀ ਦਸਤਕ ਹਾਲਾਂਕਿ ਹੋ ਚੁੱਕੀ ਹੈ। ਸਵੇਰ ਅਤੇ ਸ਼ਾਮ ਦੇ ਸਮੇਂ ਜੋ ਕਿ ਮੌਸਮ ਹੈ ਕਾਫੀ ਜ਼ਿਆਦਾ ਬਦਲ ਰਿਹਾ ਹੈ। ਸੋ ਦੱਸ ਦਈਏ ਕਿ ਠੰਡ ਮਹਿਸੂਸ ਕੀਤੀ ਜਾ ਰਹੀ ਹੈ ਮੌਸਮ 'ਚੋਂ। ਸੋ ਠੰਡ ਦੀ ਦਸਤਕ ਹੋ ਚੁੱਕੀ ਹੈ। ਪੰਜਾਬ ਦੇ ਤਾਪਮਾਨ ਦੇ ਵਿੱਚ ਲਗਾਤਾਰ ਜੋ ਕਿ ਗਿਰਾਵਟ ਇੱਕਦਮ ਆਈ ਸੀ, ਜੋ ਇੱਕਦਮ ਝਟਕੇ ਦੇ ਨਾਲ ਤਾਪਮਾਨ ਲਗਭਗ 10 ਡਿਗਰੀ ਦੇ ਆਸ-ਪਾਸ ਘਟ ਗਿਆ ਸੀ, ਪਰ ਉਸ ਤੋਂ ਬਾਅਦ ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਸੀ। ਦੱਸ ਦਈਏ ਕਿ ਹੁਣ ਪੰਜਾਬ ਦਾ ਤਾਪਮਾਨ ਆਮ ਨਾਲੋਂ 3.3 ਡਿਗਰੀ ਘੱਟ ਚੱਲ ਰਿਹਾ। ਵੈਸੇ ਦੱਸੀਏ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਈ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਮੈਦਾਨੀ ਇਲਾਕਿਆਂ ਦੇ ਵਿੱਚ ਤਾਪਮਾਨ ਸਵੇਰੇ ਤੇ ਸ਼ਾਮ ਨੂੰ ਜੋ ਕਿ ਉਹ ਘੱਟ ਮਹਿਸੂਸ ਹੋ ਰਿਹਾ ਹੈ, ਠੰਡ ਮਹਿਸੂਸ ਹੋ ਰਹੀ ਹੈ ਔਰ ਪਹਾੜਾਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਰਕੇ ਸੂਬੇ ਦੇ ਕਾਫੀ ਇਲਾਕੇ ਅਜਿਹੇ ਨੇ ਜਿੱਥੇ ਕਿ ਹੁਣ ਠੰਡ ਮਹਿਸੂਸ ਕੀਤੀ ਜਾਣੀ ਸ਼ੁਰੂ ਹੋ ਗਈ ਹੈ। ਸੋ ਦੱਸ ਦਈਏ ਕਿ ਤਾਪਮਾਨ ਹੁਣ ਘੱਟ ਦਰਜ ਕੀਤਾ ਜਾ ਰਿਹਾ ਹੈ, ਪਰ ਹਾਲਾਂਕਿ ਰੋਜ਼ ਤਾਪਮਾਨ ਦੇ ਵਿੱਚ ਥੋੜ੍ਹਾ ਵਾਧਾ ਹੋ ਰਿਹਾ ਹੈ, ਇਸ ਦੇ ਬਾਵਜੂਦ ਲਗਾਤਾਰ ਤਾਪਮਾਨ ਜੋ ਕਿ ਘੱਟ ਹੀ ਦਿਖਾਈ ਦੇ ਰਿਹਾ ਹੈ। 3.3 ਡਿਗਰੀ ਦਾ ਘੱਟ ਅਜੇ ਵੀ ਦਿਖਾਈ ਦੇ ਰਿਹਾ ਹੈ। ਸੋ ਮੌਸਮ ਖੁਸ਼ਕ ਰਹੇਗਾ, ਸਾਫ਼ ਰਹੇਗਾ, ਧੁੱਪ ਨਿਕਲੀ ਰਹੇਗੀ। ਮੀਂਹ ਨੂੰ ਲੈ ਕੇ ਕੋਈ ਵੀ ਅਲਰਟ ਜਾਰੀ ਨਹੀਂ ਹੋਇਆ ਵਾ। ਸੋ ਦੱਸ ਦਈਏ ਕਿ 14 ਅਕਤੂਬਰ ਤੱਕ ਮੌਸਮ ਇਸੇ ਤਰੀਕੇ ਦਾ ਬਣਿਆ ਰਹਿਣ ਦੀ ਸੰਭਾਵਨਾ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਬਰਸਾਤ ਹੋਣ ਦੇ ਲਈ ਕੋਈ ਵੀ ਅਲਰਟ ਜਾਰੀ ਨਹੀਂ ਹੋਇਆ ਵੈਸੇ ਦੱਸ ਦਈਏ ਇਸੇ ਤਰੀਕੇ ਨਾਲ ਸੂਬੇ ਦੇ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਧੁੱਪ ਨਿਕਲੀ ਰਹੇਗੀ ਔਰ ਜੋ ਰਾਹਤ ਰਹੇਗੀ ਬਾਰਿਸ਼ ਤੋਂ। ਔਰ ਮੌਸਮ ਇਸੇ ਤਰੀਕੇ ਨਾਲ ਰਹਿਣ ਦੇ ਕਰਕੇ ਲੋਕਾਂ ਨੂੰ ਗਰਮੀ ਹੈ ਜੋ ਕਿ ਥੋੜ੍ਹੀ ਮਹਿਸੂਸ ਹੋ ਸਕਦੀ ਹੈ, ਕਿਉਂਕਿ ਦੁਪਹਿਰ ਦੇ ਸਮੇਂ ਤੇਜ਼ ਧੁੱਪ ਜ਼ਰੂਰ ਨਿਕਲੇਗੀ। ਸੋ ਵੱਧ ਤੋਂ ਵੱਧ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਵਕਤ ਸੂਬੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 32.5 ਡਿਗਰੀ ਹੀ ਦਰਜ ਕੀਤਾ ਗਿਆ ਹੈ ਔਰ ਲੁਧਿਆਣੇ ਦੀ ਗੱਲ ਕਰ ਰਹੇ ਹਾਂ ਤੇ 29.6 ਡਿਗਰੀ ਲੁਧਿਆਣੇ ਦਾ ਇਹ ਤਾਪਮਾਨ ਜੋ ਕਿ ਦਰਜ ਕੀਤਾ ਗਿਆ ਹੈ। ਸੋ ਸੂਬੇ ਦੇ ਵਿੱਚ ਮੌਸਮ ਜੋ ਕਿ 14 ਅਕਤੂਬਰ, 15 ਅਕਤੂਬਰ ਤੱਕ ਇਸੇ ਤਰੀਕੇ ਦਾ ਬਣਿਆ ਰਹੇਗਾ। ਸੂਬੇ ਦੇ ਵਿੱਚ ਗਰਮੀ ਤੋਂ ਰਾਹਤ ਰਹੇਗੀ। ਗਰਮੀ ਜੋ ਕਿ ਵੱਧਦੀ ਦਿਖ ਸਕਦੀ ਹੈ ਦੁਪਹਿਰ ਦੇ ਸਮੇਂ, ਯਾਨੀ ਕਿ ਦਿਨ ਦੇ ਸਮੇਂ ਗਰਮੀ ਮਹਿਸੂਸ ਹੋ ਸਕਦੀ ਹੈ, ਪਰ ਸਵੇਰ ਅਤੇ ਰਾਤ ਨੂੰ ਜੋ ਕਿ ਠੰਡ ਰਹੇਗੀ, ਲੋਕਾਂ ਨੂੰ ਠੰਡ ਦਾ ਅਹਿਸਾਸ ਹੋਵੇਗਾ। ਹਾਲਾਂਕਿ ਜੋ ਵੈਸਟਰਨ ਡਿਸਟਰਬੈਂਸ ਕਰਕੇ ਜੋ ਬਾਰਿਸ਼ਾਂ ਹੋਈਆਂ ਸੀ, ਬਾਰਿਸ਼ਾਂ ਦੇ ਕਰਕੇ ਇੱਕਦਮ ਤਾਪਮਾਨ ਬਹੁਤ ਜ਼ਿਆਦਾ ਘਟ ਗਿਆ ਸੀ। ਤਾਪਮਾਨ ਦੇ ਵਿੱਚ ਆਈ ਇਸ ਵੱਡੀ ਗਿਰਾਵਟ ਦੇ ਕਰਕੇ ਸੂਬੇ ਦੇ ਵਿੱਚ ਠੰਡ ਜੋ ਜਲਦੀ ਮਹਿਸੂਸ ਹੋਣ ਲੱਗ ਗਈ ਸੀ, ਪਰ ਉਸ ਤੋਂ ਬਾਅਦ ਹੁਣ ਜੋ ਦੇਖ ਸਕਦੇ ਹੋ ਤਾਪਮਾਨ ਹੈ ਜੋ ਕਿ ਮੁੜ ਤੋਂ ਲਗਾਤਾਰ ਵਾਧਾ ਦਿਖਾਈ ਦੇ ਰਿਹਾ ਹੈ। ਲਗਾਤਾਰ ਵੱਧ ਰਹੇ ਤਾਪਮਾਨ ਦੇ ਕਰਕੇ ਹੁਣ ਗਰਮੀ ਹਾਲਾਂਕਿ ਸਵੇਰ ਦੇ ਸਮੇਂ ਜ਼ਰੂਰ ਲੱਗ ਰਹੀ ਹੈ, ਗਰਮੀ ਹੈ ਜੋ ਕਿ ਬਣੀ ਹੋਈ ਹੈ, ਪਰ ਜੋ ਕਿ ਆਉਣ ਵਾਲੇ ਕੁਝ ਦਿਨਾਂ ਤੱਕ ਤਾਪਮਾਨ ਜੋ ਬਿਲਕੁਲ ਬਦਲ ਜਾਵੇਗਾ ਔਰ ਇਹ ਜੋ ਮੌਸਮ ਹੈ ਜੋ ਦਿਨ ਦੇ ਸਮੇਂ ਵੀ ਠੰਡਾ ਹੋ ਜਾਵੇਗਾ। ਸਵੇਰੇ ਤੇ ਸ਼ਾਮ ਦੀ ਠੰਡ ਮਹਿਸੂਸ ਹੋ ਰਹੀ ਹੈ। ਲੋਕਾਂ ਨੇ ਘਰਾਂ ਦੇ ਵਿੱਚ ਪੱਖੇ, ਕੂਲਰ, ਏਸੀ ਦੀ ਵਰਤੋਂ ਘੱਟ ਕਰ ਦਿੱਤੀ ਹੈ। ਸੋ ਇਸ ਤੋਂ ਬਾਅਦ ਹੁਣ ਜੋ ਕਿ ਠੰਡ ਦੀ ਆਮਦ ਸ਼ੁਰੂ ਹੋ ਜਾਵੇਗੀ। ਸੂਬੇ ਦੇ ਵਿੱਚ ਮੁੜ ਤੋਂ ਲਗਾਤਾਰ ਠੰਡ ਵੈ ਜੋ ਕਿ ਹੁਣ ਆਪਣਾ ਅਸਰ ਦਿਖਾਉਣ ਲੱਗ ਜਾਵੇਗੀ। ਮੀਂਹ ਨੂੰ ਲੈ ਕੇ, ਬਾਰਿਸ਼ ਨੂੰ ਲੈ ਕੇ, ਤੇਜ਼ ਹਵਾਵਾਂ ਨੂੰ ਲੈ ਕੇ, ਹਨੇਰੀ ਨੂੰ ਲੈ ਕੇ ਕੋਈ ਵੀ ਅਲਰਟ ਵਿਭਾਗ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਯਾਨੀ ਕਿ ਸੂਬੇ ਦੇ ਵਿੱਚ ਆਉਣ ਵਾਲੇ ਕੁਝ ਦਿਨਾਂ ਤੱਕ ਕਿਸੇ ਵੀ ਤਰ੍ਹਾਂ ਦਾ ਮੀਂਹ, ਹਨੇਰੀ, ਤਾਪਮਾਨ ਦੇ ਵਿੱਚ ਕੋਈ ਬਦਲਾਵ ਦੇਖਣ ਨੂੰ ਨਹੀਂ ਮਿਲ ਸਕਦਾ ਵੈ, ਵੱਡੇ ਪੱਧਰ ਤੇ ਬਦਲਾਵ ਨਹੀਂ ਦੇਖਣ ਨੂੰ ਮਿਲ ਸਕਦਾ ਵੈ। ਮੌਸਮ ਸਾਫ਼ ਰਹੇਗਾ। ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਜੋ ਕਿ ਜੋ ਟੈਂਪਰੇਚਰ ਹੈ ਜੋ ਇਸੇ ਤਰੀਕੇ ਦਾ ਬਣਿਆ ਰਹੇਗਾ, ਲਗਭਗ 26, 27, 28 ਇਸ ਦੇ ਕਰੀਬ ਕਰੀਬ ਕੁਝ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦਰਜ ਕੀਤਾ ਗਿਆ ਹੈ। ਸਭ ਤੋਂ ਵੱਧ ਤਾਪਮਾਨ ਜੋ ਕਿ ਬਠਿੰਡੇ ਦੇ ਵਿੱਚ 32 ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ। ਤਾਪਮਾਨ ਇਸੇ ਤਰੀਕੇ ਦਾ ਬਣਿਆ ਰਹੇਗਾ, ਯਾਨੀ ਕਿ ਲੋਕਾਂ ਨੂੰ ਗਰਮੀ ਤੋਂ ਜੋ ਹਜੇ ਨਿਜਾਤ ਪੂਰੇ ਤਰੀਕੇ ਨਾਲ ਨਹੀਂ ਮਿਲੇਗੀ। ਸਵੇਰ ਅਤੇ ਸ਼ਾਮ ਨੂੰ ਮੌਸਮ ਜ਼ਰੂਰ ਬਦਲਦਾ ਦਿਖਾਈ ਦੇ ਰਿਹਾ ਹੈ। ਸਵੇਰ ਦੇ ਸਮੇਂ ਜ਼ਰੂਰ ਠੰਡ ਮਹਿਸੂਸ ਕੀਤੀ ਜਾ ਰਹੀ ਹੈ, ਰਾਤਾਂ ਠੰਡੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜੋ ਗਰਮੀ ਹੈ ਹੁਣ ਜਾਂਦੀ ਹੋਈ ਦਿਖਾਈ ਦੇ ਰਹੀ ਹੈ, ਪਰ ਜੋ ਵੈਸਟਰਨ ਡਿਸਟਰਬੈਂਸ ਦੇ ਕਰਕੇ ਇੱਕਦਮ ਜੋ ਬਦਲਾਵ ਆਇਆ ਸੀ, ਉਸ ਬਦਲਾਵ ਤੋਂ ਬਾਅਦ ਮੁੜ ਤੋਂ ਗਰਮੀ ਦੇਖੀ ਜਾ ਰਹੀ ਹੈ ਦਿਨ ਦੇ ਸਮੇਂ ਦੇ ਵਿੱਚ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੌਸਮ ਵਿਭਾਗ ਦੇ ਵੱਲੋਂ ਮੀਂਹ ਨੂੰ ਲੈ ਕੇ, ਬਾਰਿਸ਼ ਨੂੰ ਲੈ ਕੇ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਵਾ। ਮੌਸਮ ਇਸੇ ਤਰੀਕੇ ਦਾ ਬਣਿਆ ਰਹੇਗਾ। ਜੋ ਦਿਨ ਦੇ ਸਮੇਂ ਤੇਜ਼ ਧੁੱਪ ਦੇਖਣ ਨੂੰ ਮਿਲੇਗੀ, ਲੋਕਾਂ ਨੂੰ ਜੋ ਕਿ ਮੌਸਮ ਖੁਸ਼ਕ ਦਿਖਾਈ ਦੇਵੇਗਾ। ਸੋ ਤਾਪਮਾਨ ਇਸੇ ਤਰੀਕੇ ਦਾ ਬਣਿਆ ਰਹੇਗਾ ਤੇ ਲੋਕਾਂ ਨੂੰ ਜੋ ਭਖਦੀ ਗਰਮੀ ਤੋਂ ਹੁਣ ਰਾਹਤ ਮਿਲਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਸੂਬੇ ਦੇ ਵਿੱਚ ਸਰਦੀਆਂ ਦੀ ਆਮਦ ਦੀ ਸ਼ੁਰੂਆਤ ਹੋ ਚੁੱਕੀ ਹੈ।